Pakistan ਸਰਕਾਰ ਦੇ ਵੱਲੋਂ ਇਸ ਵੇਲੇ ਇੱਕ ਖਾਸ ਤੌਰ ਦੇ ਉੱਤੇ ਕਦਮ ਚੁੱਕਿਆ, ਜਿਸ ਦੇ ਵਿੱਚ ਸ਼ੇਰੇ ਪੰਜਾਬ maharaja ranjit singh ਦੀ ਬਰਸੀ ਦੇ ਮੌਕੇ ਸ਼੍ਰੀ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਆਖਰ maharaja ranjit singh ਦਾ ਬੁੱਤ ਸਥਾਪਿਤ ਕਰ ਦਿੱਤਾ ਗਿਆ। ਲਾਹੌਰ ਦੇ ਕਿਲ੍ਹੇ ਵਿੱਚ ਤਖਤ ਦੇ ਉੱਤੇ ਬਹਿ ਕੇ ਪੰਜਾਬ ਦੇ ਮਹਾਰਾਜੇ ਨੇ 40 ਵਰ੍ਹੇ ਲੋਕਾਂ ਦੇ ਦਿਲ ਦੇ ਉੱਤੇ ਰਾਜ ਕੀਤਾ ਸੀ। 27 ਜੂਨ 2019 ਨੂੰ ਮਹਾਰਾਜਾ ਦੇ 180ਵੀਂ ਬਰਸੀ ਦੇ ਮੌਕੇ ਲੱਗੇ ਬੁੱਤ ਕਰਕੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਬੜਾ ਚਾਅ ਚੜ੍ਹਿਆ ਸੀ ਕਿ ਪਹਿਲੀ ਵਾਰ ਪਾਕਿਸਤਾਨ ਸਰਕਾਰ ਨੇ ਮਹਾਰਾਜੇ ਦਾ ਇਸ ਤਰ੍ਹਾਂ ਦਾ ਮਾਣ ਕੀਤਾ ਤੇ ਇੰਜ ਲੱਗਾ ਸੀ ਕਿ ਜਿਵੇਂ ਲਹਿੰਦੇ ਪੰਜਾਬ ਦੇ ਵਾਸੀਆਂ ਨੇ ਸਭਨਾਂ ਪੰਜਾਬੀਆਂ ਦੇ ਸਾਂਝੇ ਮਹਾਰਾਜੇ ਦੀ ਰਵਾਦਾਰੀ, ਸਿਆਣਪ ਤੇ ਨਿਮਰਤਾ ਨੂੰ ਸਲਾਮ ਕੀਤਾ ਹੋਵੇ। ਸੁਣਿਆ ਸੀ ਕਿ ਸੈਫੁਦੀਨ ਹੁਰਾਂ ਦੀ ਹਿੰਮਤ ਨਾਲ ਹੀ ਇਹ ਬੁੱਤ ਕਿਲ੍ਹੇ ਦੇ ਵਿੱਚ ਲਗਾਇਆ ਗਿਆ ਸੀ। ਹੁਣ ਜੇ ਗੱਲ ਕਰੀਏ ਅਜੋਕੇ ਲਾਹੌਰ ਦੀ, ਤਾਂ ਮਹਾਰਾਜ ਨੂੰ ਵਿਸਾਰੀ ਬੈਠਾ ਅਜੋਕਾ ਲਾਹੌਰ। ਜਾਣਦੇ ਆ ਕਿਉਂ? ਮਹਾਰਾਜੇ ਨੇ ਪੰਜਾਬ ਦੀਆਂ ਹੱਦਾਂ ਨੂੰ ਮਜ਼ਬੂਤ ਕੀਤਾ ਹੈ ਤੇ ਆਪਣੀ ਹਿਫਾਜ਼ਤ ਵਾਸਤੇ ਜੰਗਾਂ ਲੜੀਆਂ, ਪਰ ਨਾਲ ਹੀ ਤਬਾਹ ਹੋਏ ਪੰਜਾਬ ਦੀ ਮੁੜ ਤਮੀਰ ਕੀਤੀ ਤੇ ਆਵਾਮ ਦੇ ਹੌਸਲੇ ਬੁਲੰਦ ਕੀਤੇ। maharaja ranjit singh ਨੂੰ ਘੋੜਸਵਾਰੀ ਦਾ ਇਸ਼ਕ ਸੀ ਤੇ ਤੀਰਅੰਦਾਜ਼ੀ ਵਿੱਚ ਵੀ ਉਹ ਬਹੁਤ ਮੁਹਾਰਤ ਹਾਸਲ ਸੀ। ਤਾਰੀਖ ਦੱਸਦੀ ਹੈ ਕਿ ਲਾਹੌਰੀਆਂ ਨੇ ਸ਼ੁਕਰ ਚੱਕਿਆ ਮਿਸਲ ਦੇ ਸਰਦਾਰ maharaja ranjit singh ਨੂੰ ਆਪ ਬੁਲਾਇਆ ਸੀ ਤੇ ਉਹ ਆਇਆ ਵੀ। ਲਾਹੌਰੀਆਂ ਨੇ ਮਹਾਰਾਜਾ ਨੂੰ ਆਪ ਸੱਦਿਆ ਸੀ। ਲੋਕ ਜੰਗਾਂ, ਧਾੜਵੀਆਂ, ਹਮਲਾਵਰਾਂ ਦੇ ਪਾਸੋਂ ਤੰਗ ਪੈ ਚੁੱਕੇ ਸੀ। ਅਫਗਾਨਾਂ ਤੇ ਭੰਗੀ ਮਿਸਲਾਂ ਦੀਆਂ ਲੜਾਈ ਦੇ ਉੱਤੇ ਤੇ ਲੁੱਟ ਲੱਗੀ ਰਹਿੰਦੀ ਸੀ। ਲੋਕ ਸ਼ਹਿਰ ਛੱਡਦੇ ਜਾ ਰਹੇ ਸੀ। ਆਬਾਦੀ ਘਟ ਕੇ 35% ਹੀ ਰਹਿ ਗਈ ਸੀ। ਲਾਹੌਰੀਆਂ ਨੂੰ ਜਾਪਿਆ ਕਿ ਸਾਨੂੰ ਐਸੇ ਹੁਕਮਰਾਨ ਦੀ ਲੋੜ ਹੈ ਜੋ ਹਮਲਾਵਰਾਂ ਨੂੰ ਸ਼ਿਕਸਤ ਦੇਵੇ ਤੇ ਲਾਹੌਰ ਦੇ ਉੱਤੇ ਸਾਡਾ ਆਪਣਾ ਰਾਜ ਹੋਵੇ। ਕਈ ਸਿੱਖ ਮਿਸਲਾਂ ਦੀ ਗੱਲ ਹੋਈ, ਪਰ ਨਿਗਾਹ ਟਿਕੀ 18-19 ਵਰਿਆਂ ਦੇ ranjit singh ਦੇ ਉੱਤੇ, ਕਿਉਂਕਿ ਉਹਦੀ ਨੇਕਨਾਮੀ ਇਹ ਸੀ ਕਿ ਉਹ ਦਿਆਨਤਦਾਰ ਤੇ ਇਨਸਾਫ ਪ੍ਰਸਤ ਸੀ। ਲਾਹੌਰ ਦੇ 13 ਮੋਤਬਰਾਂ, 11 ਮੁਸਲਮਾਨਾਂ, ਇੱਕ ਹਿੰਦੂ ਤੇ ਇੱਕ ਸਿੱਖ ਨੇ ਮਿਲ ਕੇ ਰੁਕਾ ਲਿਖਿਆ ਤੇ ਮਹਾਰਾਜੇ ਨੂੰ ਭੇਜਿਆ ਕਿ ਆ ਕੇ ਲਾਹੌਰ ਦੀ ਹਕੂਮਤ ਸੰਭਾਲਣ। ਨਾਲ ਚਾਰ ਸ਼ਰਤਾਂ ਰੱਖੀਆਂ। ਉਹ ਸ਼ਰਤਾਂ ਕੀ ਸੀ? ਕਹਿੰਦੇ ਤੂੰ ਰਾਜ ਕਰੇਗਾ, ਸਾਡੇ ਲੁੱਟਮਾਰ ਨਹੀਂ ਕਰੇਗਾ, ਤੂੰ ਸਾਨੂੰ ਅਫਗਾਨਾਂ ਤੇ ਭੰਗੀ ਸਰਦਾਰਾਂ ਤੋਂ ਬਚਾਏਗਾ, ਸਾਡੀਆਂ ਬੰਦ ਪਈਆਂ ਇਬਾਦਤ ਗਾਹਾਂ ਖੁਲਵਾਏਗਾ ਅਤੇ ਤੂੰ ਬਹੁਤ ਸਾਰੇ ਜਿਹੜੇ ਲੋਕਾਂ ਨੇ ਉਹਨਾਂ ਦੇ ਨਾਲ ਬਰਾਬਰ ਦਾ ਇਨਸਾਫ ਕਰੇਗਾ। ਇਹ ਸ਼ਰਤਾਂ ਸੀਗੀਆਂ ਚਾਰ। ਉਸ ਤੋਂ ਬਾਅਦ ਹੋਇਆ ਵੀ ਉਹੀ ਕੁਝ। ਇਹ ਤਰੀਕ ਉਸ ਦੀ ਗਵਾਹ ਏ, ਜੋ ਸ਼ਰਤਾਂ ਰੱਖੀਆਂ ਸੀ ਮਹਾਰਾਜਾ ਨੇ ਆਖਰੀ ਕੌਲ ਤੱਕ ਉਹ ਆਪਣੀਆਂ ਸ਼ਰਤਾਂ ਨਿਭਾਈਆਂ ਵੀ ਸੀ। ਫਿਰ ਆਖਰ ਮਹਾਰਾਜਾ ਦੇ ਖਿਲਾਫ ਇੰਨੀ ਨਫ਼ਰਤ ਦੀ ਵਜ੍ਹਾ ਕਿਉਂ ਸੀ ਕਿ 2020 ਦੇ ਵਿੱਚ ਜਿਹੜਾ ਬੁੱਤ ਸੀ ਮਹਾਰਾਜੇ ਦਾ ਲਾਹੌਰ ਦੇ ਵਿੱਚ ਲੱਗਿਆ ਕਿਲ੍ਹੇ, ਸ਼ਾਹੀ ਕਿਲ੍ਹੇ 'ਚ, ਉਹ ਤੋੜਿਆ ਗਿਆ? ਆਖਰ ਵਜ੍ਹਾ ਕੀ ਹੈ ਨਫ਼ਰਤ ਦੀ? ਪਾਕਿਸਤਾਨ ਦੇ ਵਿੱਚ ਅੰਗਰੇਜ਼ਾਂ ਦਾ ਘੜਿਆ ਇਹ ਝੂਠ ਚੱਲਦਾ ਹੈ ਕਿ maharaja ranjit singh ਨੇ ਮੁਸਲਮਾਨਾਂ ਉੱਤੇ ਜ਼ੁਲਮ ਕੀਤਾ ਜਾਂ ਕਰਦਾ ਸੀ ਤੇ ਮਸਜਿਦਾਂ ਦੀ ਬੇਹੁਰਮਤੀ ਕਰਦਾ ਸੀ।
ਫਰੰਗੀਆਂ ਨੇ ਜਨਾਬੀ ਏਸ਼ੀਏ ਦੇ ਆਖਰੀ ਆਜ਼ਾਦ ਮੁਲਕ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਹੀ ਨਫ਼ਰਤ ਭਰਿਆ ਝੂਠਾ ਪ੍ਰੋਪਗੈਂਡਾ ਵੀ ਸ਼ੁਰੂ ਕਰ ਦਿੱਤਾ ਸੀ। maharaja ranjit singh ਦੀ ਮੌਤ ਤੋਂ ਬਾਅਦ ਪੰਜਾਬ ਦਰਬਾਰ ਜਾਂ ਕਰਕੇ ਦਰਬਾਰ ਦੇ ਵਿੱਚ ਖਾਨਾ ਜੰਗੀ ਤਾਂ ਫੈਲੀ ਹੀ, ਜਿਸ ਦੇ ਕਰਕੇ ਆਪਸੀ ਲੁੱਟਮਾਰ ਤੇ ਖੂਨ ਖਰਾਬਾ ਸ਼ੁਰੂ ਹੋਇਆ। ਪਰ ਦੂਜੇ ਪਾਸੇ ਅੰਗਰੇਜ਼ਾਂ ਨੇ ਵੀ ਆਪਣਾ ਪ੍ਰੋਪਗੈਂਡਾ ਖੇਲ ਦਿੱਤਾ, ਕਿਉਂਕਿ ਮਹਾਰਾਜ ਉਹਨਾਂ ਦੇ ਰਾਹ ਦੀ ਵੱਡੀ ਰੁਕਾਵਟ ਸੀ ਤੇ ਉਹ ਮੁਸਲਮਾਨਾਂ ਨੂੰ ਉਹਨਾਂ ਦੇ ਖਿਲਾਫ ਕਰਨ ਲੱਗ ਪਿਆ ਤੇ ਸਿੱਖ ਹਿੰਦੂਆਂ ਨੂੰ ਮੁਸਲਮਾਨਾਂ ਦੇ ਖਿਲਾਫ। ਅੰਗਰੇਜ਼ ਨੇ ਡਿਵਾਈਡ ਐਂਡ ਰੂਲ ਦੀ ਨੀਤੀ ਅਪਣਾ ਲਈ। ਜਦ ਮਹਾਰਾਜੇ ਦੇ ਇੰਤਕਾਲ ਦੇ 10 ਸਾਲ ਬਾਅਦ ਈਸਟ ਇੰਡੀਆ ਕੰਪਨੀ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਤਾਂ ਫਰੰਗੀਆਂ ਨੇ ਜਾਅਲੀ ਤਸਵੀਰਾਂ ਛਾਪ ਕੇ ਵੰਡੀਆਂ, ਜਿਨ੍ਹਾਂ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਸਿੱਖਾਂ ਦੇ ਰਾਜ ਵਿੱਚ ਬਾਦਸ਼ਾਹੀ ਮਸਜਿਦ ਦੀ ਕਿੰਨੀ ਮਾੜੀ ਹਾਲਤ ਸੀ। ਫਰੰਗੀ ਆਪਣੇ ਆਪ ਨੂੰ ਬੜੇ ਮਜ਼ਹਬ ਸਾਬਿਤ ਕਰ ਰਹੇ ਸੀ, ਐਸੇ ਝੂਠ ਦੇ ਪੁਲੰਦੇ ਕਰ ਰਹੇ ਸੀ ਕਿ ਮਹਾਰਾਜੇ ਦੀ ਬੇਹੁਰਮਤੀ ਕਰ ਰਹੇ ਸੀ। ਮਹਾਰਾਜੇ ਦੇ ਆਪਣੇ ਰਾਜ ਦੇ ਵਿੱਚ ਤਾਲੀਮ ਦੇ ਬੜੇ ਉੱਚੇ ਦਰਜੇ ਦੇ ਮਦਰਸੇ ਤੇ ਸਕੂਲ ਕਾਇਮ ਕੀਤੇ। ਨਿਜ਼ਾਮ ਨੂੰ ਫਰੰਗੀਆਂ ਨੇ ਤਬਾਹ ਕੀਤਾ। 1947 ਤੋਂ ਬਾਅਦ ਇਸ ਨਫ਼ਰਤ ਨੂੰ ਦੂਰ ਕਰਨ ਦੇ ਲਈ ਪਾਕਿਸਤਾਨ ਸਰਕਾਰ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਕੋਈ ਕਦਮ ਨਹੀਂ ਚੁੱਕਿਆ ਗਿਆ। ਸਗੋਂ ਅੰਗਰੇਜ਼ਾਂ ਦੀਆਂ ਲਿਖੀਆਂ ਲਿਖਵਾਈਆਂ ਕਿਤਾਬਾਂ ਸਕੂਲ, ਮਦਰਸਿਆਂ ਤੇ ਅਜਾਇਬ ਘਰਾਂ ਦੇ ਵਿੱਚ ਪੜ੍ਹਾਈ ਜਾਂਦੇ ਰਹੇ। ਪਾਕਿਸਤਾਨ ਦੇ ਵਿੱਚ ਇਹ ਗੱਲ ਧੁਮਾਈ ਗਈ ਕਿ ਮਹਾਰਾਜਾ ਮੁਸਲਮਾਨਾਂ ਤੇ ਜ਼ੁਲਮ ਕਰਦਾ ਸੀ ਤੇ ਮਸਜਿਦਾਂ ਦੀ ਬੇਹੁਰਮਤੀ ਕਰਦਾ ਸੀ, ਉਹਨਾਂ ਨਾਲ ਨਫ਼ਰਤ ਦੀ ਇਹੀ ਅਸਲ ਵਜ੍ਹਾ ਹੈ, ਐਸੇ ਕਰਕੇ ਉਹਦਾ ਬੁੱਤ ਲਾਹੌਰ ਦੇ ਵਿੱਚ ਤੋੜ ਦਿੱਤਾ ਗਿਆ ਸੀ। ਦਰਅਸਲ ਇਹ ਬੁੱਤ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਸਥਾਪਿਤ ਕੀਤਾ ਗਿਆ ਸੀ, ਜਿਸ ਨੂੰ ਕੱਟੜਪੰਥੀਆਂ ਨੇ ਢਾਹ ਦਿੱਤਾ ਸੀ। ਇਸ ਦੀ ਸਥਾਪਨਾ ਜੂਨ 2019 ਦੇ ਵਿੱਚ maharaja ranjit singh ਦੀ 180ਵੀਂ ਬਰਸੀ ਦੇ ਮੌਕੇ ਕੀਤੀ ਗਈ ਸੀ, ਪਰ ਇਸ ਨੂੰ ਕੱਟੜਪੰਥੀਆਂ ਦੁਆਰਾ 3 ਵਾਰ ਨੁਕਸਾਨ ਪਹੁੰਚਾਇਆ ਗਿਆ ਸੀ। 250 ਤੋਂ ਲੈ ਕੇ 350 ਕਿਲੋ ਵਜ਼ਨ ਵਾਲੀ ਕਾਂਸੀ ਦੀ ਮੂਰਤੀ ਨੂੰ ਸ਼ੁਰੂ ਦੇ ਵਿੱਚ ਕਿਲ੍ਹੇ ਦੇ ਵਿੱਚ ਰਾਣੀ ਜਿੰਦਾ ਦੇ ਮਹਿਲ ਦੇ ਸਾਹਮਣੇ ਰੱਖਿਆ ਗਿਆ ਸੀ। ਇਹ ਯੂਕੇ ਦੇ ਐਸਕੇ ਫਾਊਂਡੇਸ਼ਨ ਦੇ ਚੇਅਰਮੈਨ ਇਤਿਹਾਸਕਾਰ ਬੌਬੀ ਸਿੰਘ ਬਾਂਸਲ ਦੇ ਵੱਲੋਂ ਤੋਹਫੇ ਵਜੋਂ ਦਿੱਤਾ ਗਿਆ ਸੀ। ਇਸ ਨੂੰ ਫਕੀਰ ਖਾਨਾ ਮਿਊਜ਼ੀਅਮ ਦੇ ਡਾਇਰੈਕਟਰ ਫਕੀਰ ਸੈਫੂਦੀਨ ਦੀ ਨਿਗਰਾਨੀ ਦੇ ਹੇਠ ਤਿਆਰ ਕੀਤਾ ਗਿਆ ਸੀ। ਮੁਰੰਮਤ ਦੇ ਬਾਵਜੂਦ ਬੁੱਤ ਦੇ ਉੱਤੇ ਵਾਰ-ਵਾਰ ਹਮਲਾ ਕੀਤਾ ਗਿਆ ਸੀ। ਜ਼ਿਆਦਾ ਵੱਡਾ ਨੁਕਸਾਨ ਸਤੰਬਰ ਅਤੇ ਦਸੰਬਰ 2020 ਦੇ ਵਿੱਚ ਹੋਇਆ ਅਤੇ ਫਿਰ ਅਗਸਤ 2021 ਦੇ ਵਿੱਚ ਦਾ ਵਾਲਡ ਸਿਟੀ ਆਫ ਲਾਹੌਰ ਅਥਾਰਟੀ ਨੇ ਇਸ ਦੀ ਮੁਰੰਮਤ ਕੀਤੀ ਸੀ, ਪਰ ਭੰਨਤੋੜ ਦੇ ਡਰ ਕਾਰਨ ਫਿਰ ਇਸ ਨੂੰ ਸਥਾਪਿਤ ਕਰਨ ਤੋਂ ਸੰਕੋਚ ਕੀਤਾ ਗਿਆ ਸੀ। ਹੁਣ ਪਿਛਲੀਆਂ ਗਲਤੀਆਂ ਨੂੰ ਸੁਧਾਰਦੇ ਹੋਏ ਪਾਕਿਸਤਾਨ ਸਰਕਾਰ ਨੇ ਵੱਡਾ ਫੈਸਲਾ ਲਿਆ ਤੇ ਹੁਣ maharaja ranjit singh ਦਾ ਬੁੱਤ ਅਜਿਹੀ ਮਹਿਫੂਜ਼ ਜਗ੍ਹਾ ਦੇ ਉੱਤੇ ਲਗਾਇਆ ਜਿੱਥੇ ਉਸ ਦੀ ਦੇਖਭਾਲ ਵੀ ਸਹੀ ਢੰਗ ਨਾਲ ਕੀਤੀ ਜਾਵੇਗੀ ਤੇ ਉਸ ਬਾਰੇ ਲੋਕ ਜਾਣ ਵੀ ਸਕਣਗੇ। ਪਾਕਿਸਤਾਨ ਪੰਜਾਬ ਦੇ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸਰਦਾਰ ਰਮੇਸ਼ ਸਿੰਘ ਅਰੋੜਾ ਦੇ ਯਤਨਾਂ ਦੇ ਸਦਕਾ ਪਾਕਿਸਤਾਨ ਦੇ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਪੰਜਾਬ ਦੇ ਪਹਿਲੇ ਸਿੱਖ ਸ਼ਾਸਕ maharaja ranjit singh ਦਾ ਬੁੱਤ ਪੱਕੇ ਤੌਰ ਤੇ ਸਥਾਪਿਤ ਕਰ ਦਿੱਤਾ ਗਿਆ ਤੇ ਇਹ ਮੂਰਤੀ ਪਿਛਲੇ 1 ਸਾਲ ਤੋਂ ਗੁਰਦੁਆਰੇ ਦੇ ਵਿੱਚ ਰੱਖੀ ਹੋਈ ਸੀ। ਚੇਅਰਮੈਨ ਸਰਦਾਰ ਰਮੇਸ਼ ਸਿੰਘ ਅਰੋੜਾ PMU Kartarpur ਦੇ ਅਧਿਕਾਰੀਆਂ ਅਤੇ ਭਾਰਤ ਤੋਂ ਆਏ ਸ਼ਰਧਾਲੂਆਂ ਦੇ ਨਾਲ ਨੀਂਹ ਪੱਥਰ ਸਮਾਗਮ ਦੇ ਵਿੱਚ ਸ਼ਾਮਲ ਹੋਏ ਅਤੇ ਸਰਦਾਰ ਰਮੇਸ਼ ਸਿੰਘ ਅਰੋੜਾ ਨੇ ਬੁੱਤ ਦੀ ਸੁਰੱਖਿਆ ਦੇ ਉੱਤੇ ਖਾਸ ਤੌਰ ਦੇ ਉੱਤੇ ਜ਼ੋਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਹ ਬੁੱਤ ਕਰਤਾਰਪੁਰ ਸਾਹਿਬ ਵਿਖੇ ਇਸ ਲਈ ਸਥਾਪਿਤ ਕੀਤਾ ਗਿਆ ਹੈ ਤਾਂ ਜੋ ਕਰਤਾਰਪੁਰ ਲਾਂਘੇ ਅਤੇ ਦੁਨੀਆ ਭਰ ਦੇ ਸਿੱਖ ਸ਼ਰਧਾਲੂ ਅਤੇ ਆਮ ਸੈਲਾਨੀ ਇਸ ਨੂੰ ਦੇਖ ਸਕਣ ਤੇ ਇਸ ਬਾਰੇ ਜਾਣ ਸਕਣ ਤੇ ਮਹਾਰਾਜੇ ਦੀ ਵਿਲੱਖਣ ਸ਼ਖਸੀਅਤ ਤੋਂ ਪ੍ਰਭਾਵਿਤ ਤੇ ਉਸ ਬਾਰੇ ਜਾਣ ਸਕਣ। ਉਹਨਾਂ ਇਹ ਵੀ ਦੱਸਿਆ ਕਿ ਲਾਹੌਰ ਦੇ ਵਿੱਚ maharaja ranjit singh ਦੇ ਮਕਬਰੇ ਦੀ ਮੁਰੰਮਤ ਦਾ ਕੰਮ ਵੀ ਜਲਦੀ ਸ਼ੁਰੂ ਹੋ ਜਾਵੇਗਾ। ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਭਾਰਤ ਸਮੇਤ ਦੁਨੀਆ ਭਰ ਤੋਂ ਸਿੱਖ ਸ਼ਰਧਾਲੂ ਆਉਂਦੇ ਨੇ ਤੇ maharaja ranjit singh ਨੇ 19ਵੀਂ ਸਦੀ ਦੇ ਆਰੰਭ ਵਿੱਚ ਲਾਹੌਰ ਨੂੰ ਜਿੱਤ ਲਿਆ ਅਤੇ ਧਾਰਮਿਕ ਸਹਿਣਸ਼ੀਲਤਾ ਨੂੰ ਵਧਾਵਾ ਦਿੰਦੇ ਹੋਏ 40 ਸਾਲ ਤੱਕ ਪੰਜਾਬ ਦੇ ਉੱਤੇ ਰਾਜ ਕੀਤਾ ਤੇ ਆਪਣੇ ਸ਼ਾਸਨਕਾਲ ਦੇ ਦੌਰਾਨ ਉਸ ਨੇ ਆਪਣੇ ਪ੍ਰਸ਼ਾਸਨ ਦੇ ਵਿੱਚ ਬਹੁਤ ਸਾਰੇ ਮੁਸਲਮਾਨ ਮੰਤਰੀਆਂ ਨੂੰ ਸ਼ਾਮਲ ਕੀਤਾ ਤੇ ਕਈ ਤਰ੍ਹਾਂ ਦੇ ਅੰਗਰੇਜ਼ ਵੀ ਉਹਦੀ ਫੌਜ ਦੇ ਵਿੱਚ ਸ਼ਾਮਲ ਰਹੇ ਨੇ ਤੇ ਨਾਲ-ਨਾਲ ਉਸ ਨੇ ਹਿੰਦੂਆਂ ਮੰਦਰਾਂ ਦੀ, ਅੰਮ੍ਰਿਤਸਰ ਦਰਬਾਰ ਸਾਹਿਬ ਦੀ ਤੇ ਹੋਰ ਮਸਜਿਦਾਂ ਦੀ ਵੀ ਉਹਨੇ ਤਾਮੀਰ ਕਰਵਾਈ ਤੇ ਜਿੱਥੇ-ਜਿੱਥੇ ਵੀ ਲੱਗਿਆ ਤੇ ਉਸ ਨੇ ਹਰ ਇੱਕ ਧਾਰਮਿਕ ਸਥਾਨ ਨੂੰ ਉਹ ਬਿਲਕੁਲ ਸਹੀ ਬੱਦ ਸਹੀ ਢੰਗ ਦੇ ਨਾਲ ਉਸਾਰਨ ਦੇ ਲਈ ਪੈਸੇ ਵੀ ਅਦਾ ਕੀਤੇ ਸੀ।